ਹਾਂਜੀ, ਅੱਜ ਅਸੀਂ ਮਹੱਲਾ ਬਾਗਵਾਲਾ ਵਾਰਡ ਨੰਬਰ 16 ਚ ਪਹੁੰਚੇ ਹਾਂ ਤੇ ਐਮਸੀ ਸਾਹਿਬ ਮੁਹੰਮਦ ਸ਼ਕੀਲ ਕਾਲਾ ਜੀ ਨਾਲ ਹਨ ਤੇ ਮਿਊਨਿਸਪਲ ਕੌਂਸਲ ਦੇ ਜਿਹੜੇ ਪ੍ਰਧਾਨ ਸਾਹਿਬ ਨੂੰ, ਉਹਨਾਂ ਦੇ ਮਤਲਬ ਹਸਬੈਂਡ ਵੀ ਨਾਲ ਨੇ, ਅਸ਼ਰਫ ਅਬਦੁੱਲਾ ਜੀ।
7 ਲੱਖ 66
ਤੇ ਮਹੱਲੇ ਦੇ ਸਾਰੇ ਲੋਕ ਬੜੇ ਪਰੇਸ਼ਾਨ ਸਨ। ਇੱਥੇ ਬਰਸਾਤਾਂ ਦੇ ਮੌਸਮ 'ਚ ਪਾਣੀ ਬਹੁਤ ਖੜ੍ਹਦਾ ਸੀ ਤੇ ਫਲੋਰਿੰਗ ਨਹੀਂ ਸੀ, ਨਾਲੀਆਂ ਦਾ ਠੀਕ ਪ੍ਰਬੰਧ ਨਹੀਂ ਸੀ। ਤੇ ਲੋਕਾਂ ਦੀ ਪਰੇਸ਼ਾਨੀ ਨੂੰ ਦੇਖਦੇ ਹੋਏ ਐਮਸੀ ਸਾਹਿਬ ਨੇ ਮੇਰੇ ਧਿਆਨ 'ਚ ਲਿਆਂਦਾ ਤੇ ਅਸੀਂ ਇਹਦਾ ਐਸਟੀਮੇਟ ਤਿਆਰ ਕਰਾ ਕੇ, ਟੈਂਡਰ ਕਰਾ ਕੇ ਅੱਜ ਇਹਦੀ ਸ਼ੁਰੂਆਤ ਕਰਾ ਰਹੇ ਹਾਂ ਔਰ 7,66,000 ਰੁਪਏ ਦੀ ਲਾਗਤ ਨਾਲ ਇਹ ਜਿਹੜੀਆਂ ਗਲੀਆਂ ਨੂੰ, ਇਹਨਾਂ ਨੂੰ ਫਲੋਰਿੰਗ ਦਾ ਕੰਮ ਕਰਕੇ ਵਧੀਆ ਬਣਾਇਆ ਜਾ ਰਿਹਾ ਤਾਂ ਕਿ ਲੋਕਾਂ ਦਾ ਰਹਿਣਾ ਸਹਿਣਾ ਸੌਖਾ ਹੋ ਸਕੇ।
ਬਹੁਤ ਦੇਰ ਦੀ ਪੁਰਾਣੀ ਮੰਗ ਸੀ ਇਸ ਮੁਹੱਲੇ ਦੇ ਵਿੱਚ। ਸਾਰੇ ਮੁਹੱਲੇ ਨਾਲੋਂ ਇਹ ਗਲੀ ਨੀਵੀਂ ਸੀ ਤੇ ਜਦੋਂ ਬਰਸਾਤ ਹੁੰਦੀ ਸੀ ਜਾਂ ਸੀਵਰੇਜ ਦੇ ਬਲੌਕ ਹੋਏ ਹੁੰਦੀ ਸੀ ਤਾਂ ਇਹ ਗਲੀ 'ਚ ਘੱਟੋ ਘੱਟ 2-2, 3-3 ਫੁੱਟ ਪਾਣੀ। ਤਾਂ ਮੈਂ ਉਹਨਾਂ ਨੂੰ, ਐਮਐਲਏ ਸਾਹਿਬ ਨੂੰ ਰਿਕੁਐਸਟ ਕੀਤੀ ਵੀ ਸਾਡੇ ਮੇਰੇ ਵਾਰਡ ਦੇ ਵਿੱਚ, ਵਾਰਡ ਨੰਬਰ 16 ਦੇ ਵਿੱਚ ਇੱਕ ਮੁਹੱਲਾ ਇਸ ਤਰ੍ਹਾਂ ਮੰਨ ਲਓ ਵੀ ਉਹਦੇ ਵਿੱਚ ਪਾਣੀ ਮੁਹੱਲੇ ਦਾ ਸੀਵਰ ਦਾ ਬੰਦ ਹੋ ਕੇ ਓਵਰਫਲੋ ਹੋ ਜਾਂਦਾ ਤਾਂ ਸਾਰੀ ਗਲੀ 'ਚ ਘਰਾਂ 'ਚ ਪਾਣੀ ਵੜ ਜਾਂਦਾ। ਉਹਨਾਂ ਨੇ ਮੇਰੀ ਰਿਕੁਐਸਟ ਨੂੰ ਪ੍ਰਵਾਨ ਕਰਦੇ ਹੋਏ ਇੱਥੇ ਮੰਨ ਲਓ ਵੀ ਉਹ ਲਵਾਇਆ, ਟੈਂਡਰ ਲਵਾ ਤਾ, ਟੈਂਡਰ ਤੋਂ ਬਾਅਦ ਵਰਕ ਆਰਡਰ ਕੱਟ ਗਿਆ, ਉਸ ਤੋਂ ਬਾਅਦ ਕੰਮ ਚੱਲ ਪਿਆ ਤੇ 7,66,000 ਰੁਪਏ ਦਾ ਇਹਦਾ ਕੰਮ ਐਸਟੀਮੇਟ।
ਅੱਜ ਅਸੀਂ ਇੱਥੇ ਪਹੁੰਚੇ ਹਾਂ ਸੱਟੇ ਬਾਜ਼ਾਰ ਦੇ ਕੋਲੇ ਗਲੀ ਨੰਬਰ 3, ਜਿਹੜੀ ਬੜੀ ਖਸਤਾ ਕੰਡੀਸ਼ਨ 'ਚ ਹੈ ਔਰ ਇੱਥੇ ਪਾਣੀ ਬਹੁਤ ਖੜ੍ਹਦਾ ਹੈ ਤੇ ਇੱਥੇ ਦੇ ਜਿੰਨੇ ਸਾਡੇ ਵਸਨੀਕ ਭਰਾ ਹਨ, ਉਹਨਾਂ ਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ ਔਰ ਇਸ ਕਰਕੇ ਇਸ ਗਲੀ ਦੇ ਵਿੱਚ ਥੋੜ੍ਹਾ ਜਿਹਾ ਉੱਚਾ ਕਰਕੇ ਅਸੀਂ ਇਸ ਫਰਸ਼ ਨੂੰ ਲਗਾ ਰਹੇ ਹਾਂ ਤਾਂ ਕਿ ਇਸ ਮੁਹੱਲੇ ਦੇ ਵਸਨੀਕਾਂ ਦੀ ਜਿਹੜੀ ਸਮੱਸਿਆ ਹੈ ਦੇਰ ਤੋਂ ਚੱਲੀ ਆ ਰਹੀ, ਉਹਦਾ ਸਮਾਧਾਨ ਹੋ ਸਕੇ ਔਰ ਉਹਨਾਂ ਨੂੰ ਇਹ ਬੁਨਿਆਦੀ ਸਹੂਲਤ ਮਿਲ ਸਕੇ। ਇਹ 8,42,000 ਰੁਪਏ ਦੀ ਲਾਗਤ ਦੇ ਨਾਲ ਇੱਥੇ ਜਿਹੜਾ ਸੀਮੈਂਟਡ ਫਰਸ਼ ਪਾ ਰਹੇ ਹਾਂ ਔਰ ਬੜੀ ਜਲਦੀ ਇਹ ਬਣ ਕੇ ਤਿਆਰ ਹੋ ਜਾਏਗਾ ਔਰ ਇੱਥੇ ਦੇ ਲੋਕਾਂ ਨੂੰ ਸਹੂਲਤ ਮਿਲ ਜਾਏਗੀ।
ਐਮਐਲਏ ਸਾਹਿਬ ਆਏ ਮਾਲੇਰਕੋਟਲਾ ਔਰ ਪ੍ਰਧਾਨ ਕਮੇਟੀ ਆਏ ਮਿਊਨਿਸਪੈਲਿਟੀ। ਮਹੱਲੇ ਵਾਲਿਆਂ ਨੇ ਕਾਫੀ ਦੇਰ ਤੋਂ ਇਹਨਾਂ ਨੂੰ ਬੇਨਤੀ ਕਰਦੇ ਆ ਰਹੇ ਸੀ ਕਿ ਸਾਡੇ ਮਹੱਲੇ ਦੇ ਵਿੱਚ, ਸਾਡੀ ਇਸ ਗਲੀ ਦੇ ਵਿੱਚ ਪਾਣੀ ਖੜ੍ਹ ਰਿਹਾ ਹੈ, ਜਿਹੜਾ ਕਿ 2 ਦਿਨ, 3 ਦਿਨ ਨਹੀਂ ਨਿਕਲਦਾ ਸੀ। ਤਾਂ ਉਹਨਾਂ ਨੇ ਇਸ ਮਹੱਲੇ ਦੀ ਬੇਨਤੀ ਨੂੰ ਖੁਸ਼ੀ-ਖੁਸ਼ੀ ਕਬੂਲ ਕੀਤਾ ਔਰ ਅੱਜ ਉਹ ਮੌਕੇ ਤੇ ਆ ਕੇ ਇਸ ਗਲੀ ਦਾ ਉਦਘਾਟਨ ਕਰਕੇ ਗਏ ਨੇ ਔਰ ਸਾਨੂੰ ਪੂਰਾ ਆਸ਼ਵਾਸਨ ਹੈ ਔਰ ਸਾਨੂੰ ਉਹਨਾਂ ਤੇ ਯਕੀਨ ਵੀ ਹੈ ਕਿ ਹੋਰ ਵੀ ਇਸੇ ਤਰ੍ਹਾਂ ਸਾਰੇ ਸ਼ਹਿਰ ਦੇ ਵਿੱਚ ਉਹ ਲੋਕਾਂ ਦੀਆਂ ਦਿੱਕਤਾਂ ਨੂੰ ਦੂਰ ਕਰ
ਉਦਘਾਟਨ ਕੀਤਾ ਹੈ, ਉਸ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਇਹ ਵਾਰਡ ਨੰਬਰ 25 ਤੇ ਵਾਰਡ ਨੰਬਰ 17 ਦੀ ਦਰਮਿਆਨੀ ਸੜਕ ਹੈ, ਜਿਹੜੀ ਕਿ ਬੜੀ ਖਸਤਾ ਹਾਲਤ ਹੈ ਔਰ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਨੂੰ ਅਸੀਂ ਮਤਲਬ ਵੀ ਬਣਾ ਰਹੇ ਹਾਂ ਤੇ ਇਹਦੇ ਨਾਲ ਇੱਕ ਤਾਂ ਨਾਲੀਆਂ ਬੰਦ ਹੋ ਜਾਣਗੀਆਂ, ਦੂਸਰੇ ਜਿਹੜੀ ਸੜਕ ਹੈ ਉਹ ਵਧੀਆ ਹੋ ਜਾਏਗੀ, ਲੋਕਾਂ ਦੀ ਜਿਹੜੀ ਪਰੇਸ਼ਾਨੀ ਹੈ, ਦਿੱਕਤਾਂ ਦੂਰ ਹੋ ਜਾਣਗੀਆਂ ਔਰ ਇਹਦੇ ਤੇ 20 ਲੱਖ ਰੁਪਏ ਦੀ ਲਾਗਤ ਆਏਗੀ।